ਜੀ, ਕੀ ਨਾਮ ਹੈ, ਕਿਹੜਾ ਇਲਾਕਾ?
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਅੰਮ੍ਰਿਤਸਰ ਕੈਂਟ ਦਾ ਰਹਿਣ ਵਾਲਾ ਵਾਂ। ਅੱਜ ਤਕਰੀਬਨ 12-1 ਵਜੇ ਇੱਕ ਇੱਥੇ ਲੜਕਾ ਵਾ ਸੰਜੂ, ਠੀਕ ਆ, ਜੋ ਕਿ ਡਰੱਗ ਅਡਿਕਟਿਡ ਆ, ਉਹ ਇੱਥੇ ਸੜਕ 'ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਅਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਚਲਾਇਆ ਤਾਂ ਕਿ ਉਹ ਠੀਕ ਹੋ ਜਾਵੇ, ਬਟ ਉਹ ਨੋਰਮਲ ਨਹੀਂ ਹੋਇਆ। ਅਸੀਂ ਮੌਕੇ 'ਤੇ ਕੰਟੋਨਮੈਂਟ SHO ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਮੁਲਾਜ਼ਮ ਭੇਜੇ ਨੇ ਅਤੇ ਹੁਣ ਉਹਨੂੰ 108 'ਤੇ ਹੋਸਪਿਟਲ ਲੈ ਕੇ ਗਏ ਨੇ।
ਕੀ ਦੇਖਣ ਨੂੰ ਕੀ ਲੱਗਦਾ ਪਿਆ?
ਦੇਖਣ ਨੂੰ ਇਹੀਓ ਲੱਗਣ ਦਾ ਜੀ, ਬਹੁਤ ਘੱਟ ਉਮੀਦ ਆ ਉਹਦੀ ਬਚਣ ਦੀ, ਕਿਉਂਕਿ ਬਹੁਤ ਮਾੜੇ ਹਾਲਾਤ ਨੇ ਉਹਦੇ ਅਤੇ ਸ਼ਾਇਦ ਹੀ ਉਹ ਬਚੇ।
ਨਸ਼ਾ ਉਹਨੇ ਕਿਹੜਾ ਕੀਤਾ ਸੀਗਾ?
ਨਸ਼ਾ ਜੀ ਕੋਈ ਵੀ, ਤੁਸੀਂ ਇਹ ਸਦਰ ਬਾਜ਼ਾਰ ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਦਿਆ ਇੱਥੋਂ ਦਾ, ਬੱਚੇ ਛੋਟੇ ਛੋਟੇ ਬੱਚੇ ਨਸ਼ਿਆਂ 'ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ, ਹੁਣ ਤਾਂ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ, ਅੱਗੇ ਪਰਸਨਲੀ ਤੌਰ 'ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤਾਂ ਕੰਪਲੇਂਟ ਦੇਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾਂ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ SHO ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨੂੰ ਠੱਲ੍ਹ ਪਾਉਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਅਤੇ ਅਗਾਂਹ ਕਈ ਘਰ ਉਜੜ ਜਾਣੇ ਜੀ।
ਇਹ ਕਿੱਥੋਂ ਨਸ਼ਾ ਕਿੱਥੋਂ ਲੈ ਰਹੇ ਨੇ ਸਾਰੇ?
ਇਹ ਨਹੀਂ ਜੀ ਪਤਾ। ਵੇਖੋ, ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਹੈ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਤੇ ਸਰ, ਆਹ ਜਿਹੜਾ ਨੌਜਵਾਨ ਹੈ, ਇਹਦੀ ਉਮਰ ਕਿੰਨੀ ਹੈ, ਕਿੱਧਰ ਦਾ ਰਹਿਣ ਵਾਲਾ?
ਇਹ 22-24 ਸਾਲ ਤੋਂ ਜ਼ਿਆਦਾ ਉਮਰ ਨਹੀਂ ਆ, ਸੰਜੂ ਇਹਦਾ ਨਾਮ ਆ। ਪਹਿਲਾਂ ਕੈਂਟ 'ਚ ਰਹਿੰਦਾ ਸੀਗਾ, ਹੁਣ ਇਹ ਕਿਤੇ ਮਾਹਲਾ ਸਾਈਡ ਸ਼ਿਫਟ ਹੋ ਗਏ ਨੇ, ਬਟ ਇਹ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ।
ਕੀ ਹਾਲਾਤ ਕੀ ਹੈ ਤੁਹਾਡੇ ਇਲਾਕੇ ਦੇ ਨਸ਼ੇ ਨੂੰ ਲੈ ਕੇ?
ਹਾਲਾਤ ਬਦ ਤੋਂ ਬੱਤਰ ਹੈ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਣ ਦਿਆਂ, ਜਿਹੜੀ ਯੂਥ ਆ ਜਾਂ ਜਨਰੇਸ਼ਨ ਗਾਂਹ ਵਾਲੀ ਆ, ਸਭ ਨਸ਼ੇ ਤੇ, ਇੱਕ ਸਿਗਰਟ ਤੋਂ ਲੈ ਕੇ ਸਮੈਕ ਤੱਕ, ਟੀਕੇ ਤੱਕ, ਸਭ ਇੱਥੇ ਨਸ਼ਾ ਚੱਲਣ ਦਿਆ।
Punjab ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ Punjab ਨੂੰ ਰੰਗਲਾ Punjab ਬਣਾਵਾਂਗੇ, ਪਰ
ਹਾਂ, ਰੰਗਲਾ Punjab ਇੱਥੇ ਭੇਜੋ ਹਾਂ, ਜਿਹੜਾ ਕਹਿੰਦਾ ਰੰਗਲਾ Punjab, ਬੇੜਾ ਗਰਕ ਕਰਤਾ। ਲੋਕਾਂ ਦੇ ਘਰਾਂ ਦੇ ਘਰ ਉਜੜਨ ਦੇ ਨੇ, ਮਾਵਾਂ ਰੋਂਦੀਆਂ ਪਿੱਟਦੀਆਂ ਬੱਚਿਆਂ ਮਗਰ ਭੱਜਦੀਆਂ ਵਾ ਕਿ ਸਾਡਾ ਬੱਚਾ ਕਿਤੇ ਨਸ਼ਾ ਨਾ ਕਰ ਲਏ, ਤੇ ਇੱਥੇ ਹਟਦਾ ਵਾ ਕੋਈ? ਮੈਂ ਕਹਿੰਦਾ ਜਿਹੜਾ ਵੀ ਕਹਿੰਦਾ ਰੰਗਲਾ Punjab, ਇੱਕ ਵਾਰ ਕੈਂਟ ਹੀ ਭੇਜ ਦਿਓ, ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਆ। ਬਹੁਤ ਬਦ ਤੋਂ ਬੱਤਰ ਆ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਜੀ ਇੱਥੇ।
ਤੇ ਕਦੇ ਇਲਾਕੇ ਦੇ MLA ਤੱਕ ਤੁਸੀਂ ਪਹੁੰਚ ਨਹੀਂ ਕੀਤੀ?
ਭਾਜੀ, MLA ਜਦੋਂ ਇਲੈਕਸ਼ਨ ਹੁੰਦੇ ਉਦੋਂ MLA ਸਾਡੇ ਤੱਕ ਪਹੁੰਚ ਕਰਦੇ ਤੇ ਬਾਅਦ 'ਚ ਪੁੱਛ ਗਿੱਛਣ ਉਹਨਾਂ ਨੇ ਆਉਣਾ ਕਿ ਅਸੀਂ ਆਉਣਾ? ਅਸੀਂ ਤਾਂ ਪੁਲਿਸ ਤੱਕ ਪਹੁੰਚ ਕਰਨੀ ਆ, ਉਹਨਾਂ ਨੇ ਬਾਅਦ 'ਚੋਂ ਕਹਿਣਾ ਜੀ ਥਾਣੇ ਜਾ ਕੇ ਰਿਪੋਰਟ ਲਿਖਾਓ। ਅਸੀਂ ਤਾਂ ਥਾਣੇ ਦਾ ਤੁਹਾਨੂੰ ਅੱਗੇ ਆਪ ਬੀਤੀ ਦੱਸਤੀ ਆ, ਅਸੀਂ ਥਾਣੇ ਪਹਿਲਾਂ ਹੀ ਕਹਿ ਤਾ ਹੋਇਆ ਵਾ। ਲੇਕਿਨ ਹੁਣ ਵਾਲੇ ਜਿਹੜੇ SHO ਸਾਹਿਬ ਨੇ, ਉਹਨਾਂ ਨਾਲ ਜ਼ਰੂਰ ਗੱਲ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਉਮੀਦ ਵੀ ਜਤਾਈ ਆ ਕਿ ਉਹ ਠੱਲ ਪਾਉਣਗੇ, ਤੇ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਉਹ ਕੀ ਕਰਦੇ ਨੇ।
Thank you, ਧੰਨਵਾਦ।
ਧੰਨਵਾਦ।
ਮਾਮਲਾ ਜੀ?
ਨਹੀਂ, ਸਾਡੇ ਸੀਨੀਅਰ ਅਫਸਰਾਂ ਨੂੰ ਪੁੱਛ ਲਓ ਜੋ ਵੀ ਹੈ।
ਥੋੜਾ ਨਹੀਂ, ਥੋੜਾ ਦੱਸ ਦਿਓ, ਤੁਸੀਂ ਆਏ ਮੌਕੇ ਤੇ ਆਏ ਮਾੜਾ ਜਿਹਾ।
ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਕੋਈ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ, ਤੇ ਮਤਲਬ ਮੌਕੇ ਤੇ ਪਹੁੰਚੋ। ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ 108 ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ ਕਰਨਾ।
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌਜਵਾਨ ਦੀ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਹੈ ਤੇ ਬਾਕੀ ਇਹਦਾ ਪਤਾ ਕਰਦੇ ਆ ਵਾਰਸ ਕੌਣ ਆ।
ਕੀ ਨਾਂ ਕੀ ਮੁੰਡੇ ਦਾ ਪਤਾ ਮੁੰਡਾ?
ਸੰਜੇ ਨਾਂ ਮਤਲਬ ਸੰਜੂ।
ਨਸ਼ੇ ਦਾ ਆਦੀ ਹੈ ਜੀ।
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ, ਜਿਸ ਤਰ੍ਹਾਂ ਮੁਹੱਲਾ ਵਾਲੇ ਵੀ ਕਹਿ ਰਹੇ ਕਿ ਇੱਥੇ ਨਸ਼ਾ ਬੜਾ ਵਿਕਦਾ ਤੇ ਨਸ਼ਾ ਹੀ ਕੀਤਾ ਹੋਇਆ ਲੋਕ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਆ ਸਾਰੀ ਗੱਲ।
ਤੇ ਹੁਣ ਸਾਹ ਹੈਗੇ ਲੜਕੇ ਚ ਜੀ?
ਹਾਂਜੀ।
ਆ ਗਏ ਆਏ।